ਸਾਚੀ ਗਾ ਦੋਸਤੋ ਮੈਂ ਦਰਜੀਤ ਜਨੂਆ ਦੋਸਤੋ ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਅਮਰਸਰ ਸਾਹਿਬ ਦੇਖੇ ਜਿੱਥੇ ਅਸੀਂ ਅੱਜ ਗੱਲ ਕਰਾਂਗੇ ਡੀਆਈਜੀ ਪੜ ਰਹੇ ਹਨ ਸ਼੍ਰੀ ਰਿਕਸ਼ ਕੋਸਲ ਆਈਪੀ 16 ਦੇ ਨਾਲ ਬਾਰਡਰ ਤੇ ਜਿਹੜੀਆਂ ਪਿਛਲੇ ਸਮੇਂ ਜਾਂ ਹੁਣ ਤੱਕ ਹੋਣ ਵਾਲੀਆਂ ਗਤੀਵਿਧੀਆਂ ਤੇ ਕਿਸ ਤਰ੍ਹਾਂ ਜਿਹੜੀ ਉਹਨਾਂ ਦੀ ਜਿਹੜੀ ਸੁਰੱਖਿਆ ਵਿਵਸਥਾ ਨੂੰ ਲੈ ਕੇ ਤੇ ਹੋਰ ਇਹਨਾਂ ਵਰ ਨੂੰ ਆਪਣੇ ਕਾਰਜਕਾਲ ਦੌਰਾਨ ਕੀਤੀ ਕਾਰਜਸ਼ੈਲੀ ਕਿਹੜੇ-ਕਿਹੜੇ ਨੇ ਕਾਰਜ ਕੀਤੇ ਹੈ ਜਿਹੜੇ ਜਾਣਿਕਦੇ ਆ ਇਹ ਸਾਰੇ ਸਵਾਲਾਂ ਨੂੰ ਲੈ ਕੇ ਅੱਜ ਅਸੀਂ ਨਾਲ ਗੱਲ ਕਰਾਂਗੇ ਤੇ ਸਭ ਤੁਹਾਡਾ ਸਵਾਗਤ ਹੈ ਜੀ ਥੈਂਕ ਯੂ ਸੇ ਸੰਤ ਤੋਂ ਪਹਿਲਾਂ ਇਹ ਜਿਹੜਾ ਤੁਹਾਡਾ ਇੱਥੇ ਤੁਸੀਂ ਬੀਏਜੀ ਸਾਹਿਬ ਤੁਹਾਡੇ ਅੰਦਰ ਕਿਹੜਾ ਇਹ ਨਾ ਇਹ ਏਰੀਆ ਨਿਰਮਲ ਬਰੀਅੰਡ ਚਾਰਜ 6 ਨੇਜੀ ਜੀ ਅਮਰਸਰ ਰੂਰ ਬਟਾਲਾ ਉਦਾਸਪੁਰ ਅਤੇ ਪਠਾਨਕੋਟ ਇਹ ਸਾਰੀ ਬਾਰਨ ਵੈਲਡ ਹੈ ਜਿਹਦੇ ਵਿੱਚ ਤਗੀਵਨ 200 ਕਿਲੋਮੀਟਰ ਦਾ ਏਰੀਆ ਪਾਕਿਸਤਾਨ ਲੱਗਦਾ ਹੈਗਾ ਜਿਹਨ 50 ਕਿਲੋਮੀਟਰ ਦਾ ਏਰੀਆ ਜੀ ਇੰਕੇ ਦਾ ਔਰ ਜੋ 30 ਕਿਲੋਮੀਟਰ ਦਾ ਏਰੀਆ ਹਿਮਾਚਲ ਪ੍ਰਦੇਸ਼ ਦਾ ਹੈ ਸਰ ਪਿਛਲੇ ਸਮੇਂ ਦੇਖਿਆ ਇਹ ਹੈ ਪਾਰਟਰ ਦੀ ਸਕਿਉਰਟੀ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਆਉਂਦੀਆਂ ਸਾਹਮਣੇ ਪਈ ਇਸ ਤਰ੍ਹਾਂ ਹਿੱਧੂ ਆ ਹੋ ਗਿਆ ਜਾਂ ਮਤਲਬ ਆਦਾਨ ਪ੍ਰਦਾਨ ਦੇ ਲਾਂਦਾ ਤੇ ਤੁਸੀਂ ਆਪਣੀ ਕਾਰਸ਼ਾਲੀ ਦੇ ਕਿਹੜੀ-ਕਿਹੜੀ ਕਾਜ ਕੀਤੇ ਜਿਹੜੇ ਇੱਥੇ ਜਦੋਂ ਤੁਸੀਂ ਜੁਆਇਨ ਕੀਤੇ ਇਹ ਬੜਾ ਸੈਂਸਿਟਿਵ ਔਰ ਬੜਾ ਇੰਪੋਰਟੈਂਟ ਏਰੀਆ ਹੈ ਜੀ ਰਿਗਾਰਡੀਨੇਟਡ ਜੀ ਇਹਦੇ ਵਿੱਚ ਅਸੀਂ ਜਿਉਂਦਾ ਮੈਂ ਆਇਆ ਸਕਿਉਰਟੀ ਦਾ ਕੋਈ ਇਸ਼ੂ ਨਹੀਂ ਹੈਗਾ ਕਾਸ ਬਾਰਡਰ ਦੇ ਪਹਿਲੇ ਡੀਸਰ ਤਨਾ ਦਾ ਅੱਛੇ ਫਿਰ ਅਸੀਂ ਆਪਣੀ ਸੈਕੰਡ ਲਾਈਨ ਆਫ ਵੈਸੇ ਜੇ ਬੁਣਨਾ ਆਈਡੀਆ ਜੀ ਸਾਰੇ ਪਾਸੇ ਕੜਿਆਲੀ ਤਾਲ ਲੱਗੀ ਆ ਕੁਝ ਏਰੀਆਜ਼ ਦੇ ਇਥੇ ਥੋੜਾ ਜਿਹਾ ਗੈਪਸ ਨੇ ਬਟ ਪੀਐਸਐਫ ਉਸ ਟੇਕਿੰਗ ਕੇਅਰ ਆਫ दैट ਬੀਐਸਐਫ ਜਸਣਾ ਮੈਂ ਮਾਦੁਰ ਜਾ ਕੇ ਸਰਣ ਮੀਡੀ ਕੀਤੀ ਖਾਸੀ ਕੀਤੀ ਘਿਰਡੇ ਕੀਤੀ ਤੇ ਸਾਡੀ ਜਨਰਲ ਮੀਟਿੰਗ ਹੋਈ ਇੱਕ ਅੱਛਾ ਤਾਲ ਮੇ ਬਣਾਉਣ ਵਾਸਤੇ ਜੇ ਸਾਨੂੰ ਬਹੁਤ ਅੱਛੇ ਰਿਜ਼ਲਟ ਮਿਲੇ ਅਸੀਂ ਕਾਫੀ ਮੇਸ਼ੀ ਇਕੱਠੀ ਕੀਤੀ ਹੈ ਪਰ ਕਾਫੀ ਸਾਰੀ ਗਰੋਹ ਦੀ ਖੇਪ ਔਖੇ ਪੈਣੀ ਹੈ ਅਸੀਂ ਗਾਉਂ ਕੀਤੀ ਹੈ इस तो अलावा मैं अपने सारे एस एस पीजू कहा कि वो ड्रग्स के, के खिलाफ काम करो सूँ काफ़ी अच्छी अच्छी रिकवरीस होनी है सवा अठ किलो हीरोइन असी पठानकोट फटी ईवन दस किलो करीब हीरोइन अभी गुरदसपुर पकड़ चुके हैं पिछले समय और सिमिलरली अमृतसर रूरल जी हीरोइन आई पंद्रह भी किलो करीब अभी हीरोइन पकड़ चुके हैं इंडिपेंडेंटली भी बी एस एफ सहयोग में भी और जी बन पेश हुई है वो भी रहेगी ਸੋ ਵੀ ਹਰ ਗਾਟ ਵੈਰੀ ਗੁੱਡ ਰਿਜ਼ਲਟ ਬਾਕੀ ਇਲੈਕਸ਼ਨ ਟਾਈਮ ਆ ਮਾਨਯੋਗ ਲక్ష్ਮੀ ਕੁਸ਼ਰ ਮੀਡੀਆ ਜੀ ਦਾਤਨ ਸਾਹਿਬ ਸਾਡੇ ਡੀਪ ਸਾਹਿਬ ਸ਼੍ਰੀ ਗੁਰਵਿਹਾਰ ਜੀ ਦਾਤਨ ਸਾਹਿਬ ਉਹ ਸੀਨੀਅਰ ਜੀ ਦਾਤਨ ਸਾਹਿਬ ਅਸੀਂ ਸਮੇਂ ਸਮੇਂ ਤੇ ਕਾਫੀ ਪ੍ਰੈਸ਼ ਜਲਾਏ ਅਸੀਂ ਕਾਸੋ ਪੇਸ਼ੈਂਟਸ ਜਲਾਏ ਇੱਕੋ ਦਿਨ ਜੀ ਅਸੀਂ ਸਾਰੀ ਰੇਂਜ ਚ ਕਾਸੋ ਪ੍ਰੈਸ਼ ਜਲਾ ਕੇ ਸ਼ਲਾ ਮਾਫੀ ਖਰਾਬ ਅਸੀਂ ਤਕਰੀਬਨ ਔਰ ਡਰਗ ਮਾਰਕ ਖਰਾਬ ਜੀ ਤਿਰਨ 60 ਕੇਸ ਰਿਸਕੀ ਤੇ 50 ਕੇਸ ਅਸੀਂ ਆਦਮੀ ਰਸਤੀ ਤੇ ਔਰ ਬੋਰ ਪੋਲੀਪੋਲੀ ਮਾਤਰੀ ਚ 15-15 ਲੀਟਰ ਦੇ ਡੀ ਨਯਾਇਸ਼ਰਾਵ 2000 ਕਿਲੋ ਵੀ ਲਾਹਣ ਚਰਸ ਗਾਂਝਾ ਹੀ ਹੋਏ ਨਸੀਬ ਬਰਾਬਰ ਕੀਤੀ ਸੋ ਕਾਫੀ ਅੱਛੇ ਸਾਨੂੰ ਨਤੀਜੇ ਆ ਰਹੇ ਆ ਸ਼ਰਾਬ ਮਾਫੀ ਦੇ ਨੀ ਗਿਲ ਕਸੀ ਆ ਰਹੀ ਆ ਧਰਤੀ ਦੇ ਖਲਾਸੇ ਕਰੇ ਲੋਕਾਂ ਚ ਵਿਸ਼ਵਾਸ ਬਹਾਲ ਕਰ ਰਹੇ ਆ ਤਾਂ ਕਿ ਲੋਕੀ ਆਪਣਾ ਮਦਦ ਦਾ ਪ੍ਰਯੋਗ ਉਹ ਖੁੱਲ ਕੇ ਨਜ਼ਰੀਕੇ ਨਾਲ ਅਕਸਰ ਆ ਸਰ ਹੋਰ ਕੋਈ ਗੱਲ ਜਿਹੜੀ ਆਪਾਂ ਇਸ ਗੱਲ 'ਚ ਪੁੱਛੀ ਪੁੱਲ ਗਏ ਤੇ ਤੁਸੀਂ ਰੇਂਜ ਦੇ ਰਿਜਿਗ ਕੋ ਜੋ ਕੋਈ ਲੋਕਾਂ ਨੂੰ ਜਿਹੜਾ ਕਹਿਣਾ ਚਾਹੁੰ ਕਿ ਜਿਹੜੇ ਲੋਕ ਲਾਗੇ ਲਾਗੇ ਰਹਿੰਦੇ ਆ ਏਹ ਤਰ੍ਹਾਂ ਦੀਆਂ ਆਵਦੀਆਂ ਲੜਾਈਆਂ ਤੁਸੀਂ ਉਹਨਾਂ ਨੂੰ ਇੱਕ ਮੈਸੇਜ ਦੇ ਦੇ। ਮੇਰੀ ਇਹ ਮਿਸ਼ਨ ਕੋਸ਼ਿਸ਼ ਰਹੀ ਹੈ ਜੀ ਔਰ ਮੈਂ ਇਹੀ ਕੋਸ਼ਿਸ਼ ਕਰ ਰਿਹਾ ਕਿ ਜਿਹੜੀ ਪੁਲਿਸ ਆ ਉਹ ਪਬਲਿਕ ਫ੍ਰੈਂਡਲੀ ਹੋਏ ਤਾਂ ਕਿ ਲੋਕ ਸਾਨੂੰ ਬਿਲਕੁਲ ਬੇਫਿਕਰ ਬੇਕਾਫ ਹੋ ਗਏ ਸਰ ਕੁਆਸਿਕਨ ਸਾਨੂੰ इजीली ਅਪਰੋਚ ਕਰ ਸਕਣ। ਅਸੀਂ ਉਹਨਾਂ ਦੀ ਗੱਲ ਸੁਣੀ ਔਰ ਜੋ ਉਹਨਾਂ ਨੇ ਵਾਦਾ ਹਿਸਾਬਾ ਅਸੀਂ ਲਈਏ ਇਸ ਤੋਂ ਇਲਾਵਾ ਕਿਹੜਾ ਹੋਰ ਬੜਾ ਇੰਪੋਰਟੈਂਟ ਪੁਆਇੰਟ ਆ ਅਸੀਂ ਇਹ ਫੈਸਲਾ ਕੀਤਾ ਸੀਗਾ ਕਿ ਬਹੁਤ ਸਾਰੇ ਥਾਣਿਆਂ ਦੇ ਵਿੱਚ ਰੱਖਵਾਨਾ ਗੱਡੀਆਂ ਪਈਆਂ ਹੋਈਆਂ ਜਿਹੜੀਆਂ ਫੈਸਲਾਸ਼ੁਦਾ ਜਾਂ ਲੈਬੋਰੈਟਰੀਆਂ ਜਿਹੜੀ ਕਲੀਨ ਨਹੀਂ ਲੋਕ ਕਰਦੇ ਉਹ ਕਬਾੜ ਇਕੱਠਾ ਹੋ ਰਿਹਾ ਇਹਨਾਂ ਥਾਣਿਆਂ ਦਾ ਜਿਹੜਾ ਬਹੁਤ ਇੰਪੋਰਟੈਂਟ ਅਥਾ ਹੈ ਉਹ ਇਸ ਸਮਝ ਨਹੀਂ ਆ ਰਹੀ ਤਾਂ ਵੀ ਸਰਵ ਦਾ ਰਾਈਟ ਉਹਦੇ ਵਿੱਚ ਅਸੀਂ 155 ਗੱਡੀਆਂ ਪਿਛੇ ਪਿਛਲੇ ਕੁਝ ਦਿਨਾਂ 'ਚ ਅਸੀਂ ਨਿਲਾਮ ਕੀਤੀਆਂ ਪ੍ਰਧਾਨਗੋੜ੍ਹ 'ਚ ਮਾਨਯੋਗ ਲੈਕਸ਼ਮਿਸ਼ਨ ਮਿਸ਼ਨ ਤੋਂ ਇਹਦੀ ਅਪਰੂਵ ਲੈ ਕੇ ਡੀਐਸ ਤੋਂ ਗੱਲ ਕਰਕੇ ਕੋਟਾ ਦਾ ਫੈਸਲਾ ਲੈ ਕੇ ਕੋਟਾ ਦਾ ਵਾੜਾ ਦਿਆ ਗਏ ਇਹਦਾ ਅਸੀਂ ਜ਼ੋਰ ਪਾਇਆ ਕਿਸੇ ਗੱਤ 23 ਲੱਖ ਜੀ ਲੇਕਿਨ ਅਸੀਂ ਤਕਰੀਬਨ 30 ਲੱਖ ਰੁਪਏ ਆ ਸੀ ਨਿਲਾਮੀ ਤੋਂ ਇਕੱਠਾ ਕਰਕੇ ਗਵਰਨਮੈਂਟ ਟ੍ਰੇਡੀ ਜਮ੍ਹਾਂ ਕਰਾਇਆ ਉਹਨਾਂ ਥਾਣੇ ਸਾਡੇ ਖਾਲੀ ਹੋਏ ਐ ਔਰ ਇਹਦਾ ਸਰਕਾਰ ਦਾ ਮਾਲੀਆ ਕੁਝ ਵੀ ਜਾਫ ਹੋਇਆ ਆ ਆਓ ਜੀ ਕਈ ਅਸੀਂ ਮਰੀਜ਼ ਲੈ ਰਹੇ ਆਂ ਇਹ ਗੈਂਗਸਰਸ ਨੇ ਕ੍ਰਿਮਨਲਸ ਨੇ ਇਹਦੇ ਐਂਟੀ ਸੋਸ਼ਲ ਐਲੀਮੈਂਟਸ ਉਨਾਂ ਖਿਲਾਫ ਅਸਲ ਦਾ ਕਾਰਵਾਈ ਰਵਾਂਚ ਲਿਆ ਰਹੇ ਆ ਇਹ ਸਾਰੇ ਦੀਪ ਚਾਹੁੰਦੇ ਨੇ ਬਾਕੀ ਆਸੂ ਚਾਹੁੰਦੇ ਨੇ ਔਰ ਤਾਂ ਹੀ ਲੋਕਾਂ ਚ ਇਹ ਐਸਾ ਕਿਸੇ ਕੋਈ ਡਰ ਨਾ ਹੋਵੇ ਕਿਉਂਕਿ ਆਪਣੀ ਜ਼ਿੰਦਗੀ ਆਰਾਮ ਨਾਲ ਬੇਖੌਫ ਹੋ ਗਈ ਜੀਸ ਕਰਨ ਇਹ ਮਾੜਾ ਇਨਸਾਨਾਂ ਮਾੜਾਂਸਰ ਉਹ ਡਰ ਕੇ ਸਾਡੇ ਲੱਗੋ ਛੱਡ ਗਏ ਦੌੜ ਗਏ ਬਹੁਤ ਬਹੁਤ ਧੰਨਵਾਦ ਸੋ ਦੋਸਤੋ ਇਸ ਹਨ ਬੀਐਨਜੀ ਬੜ ਰਹੀ ਸੀ ਕਿਸ਼ਕੋਸਰ ਜੀ ਨੇ ਬੜ ਰਹੀ ਇੰਤੇ ਕੰਨੀ ਆਪਣੀ ਟੁਕੀ ਤਰ੍ਹਾਂ ਜਿਹੜੀ ਇਹਨਾਂ ਦੀ ਕਾਰਵਾਈ ਕੀਤੀ ਜਾਂ ਕਿਹੜੀਆਂ ਇਹਨਾਂ ਦੇ ਉਦਗੀਆਂ ਕਿਸੇ ਵੀ ਤਰ੍ਹਾਂ ਦਾ ਹੱਲ ਕੀਤਾ ਜਿਵੇਂ ਪ੍ਰਧਾਨਪੁਰ ਚਾਰਜ ਦੇ ਰਹਿਣਾ ਚਾਰ ਐਸਐਸਪੀ ਇਹਨਾਂ ਦੇ ਅਧਿਕਾਰ ਖੇਤਰ ਚਾਹੁੰਦੇ ਉਹ ਸਾਰੀ ਕਾਰਵਾਈ ਤੁਸੀਂ ਤੇ ਨਾਲ ਦੀ ਨਾਲ ਇਹਨਾਂ ਨੇ ਸਭ ਤੋਂ ਵੱਡੀ ਗੱਲ ਜਿਹੜਾ ਇੱਕ ਜੂਨ ਨੂੰ ਮਹਾਕੁੰਮ ਲੋਕ ਜਿਹੜੀਆਂ ਲੋਕ ਸਭਾ ਚੋਣਾਂ ਹੈ ਉਹਨਾਂ ਵਾਸਤੇ ਵੀ ਇਹਨਾਂ ਨੇ ਬਹੁਤ ਵਧੀਆ ਢੰਗ ਨਾਲ ਲੋਕਾਂ ਨੂੰ ਪ੍ਰੇਰਿਤ ਕੀਤਾ ਕਿ ਤੁਸੀਂ ਆਪਣਾ ਵੋਟ ਦਾ ਮਤ ਜ਼ਰੂਰ ਕਰੋ ਚਾਹੇ ਜਿੱਥੇ ਮਰਜੀ ਪਾਓ ਪਰ ਪਾਓ ਜ਼ਰੂਰ ਇੱਕ ਬੜਾ ਬਖਸ਼ਰਤਾਰ ਹੈ ਸੋ ਬਹੁਤ ਬਹੁਤ ਧੰਨਵਾਦ ਜੀ ਸਭ ਤੁਹਾਡਾ